ਅਸੀਂ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਅਗਰ ਸੀਰੀਅਸ ਹੈ ਇਹਨਾਂ ਗੱਲਾਂ ਲਈ ਤਾਂ ਪੰਜਾਬ ਸਰਕਾਰ ਨੂੰ ਬਿਨਾਂ ਬੁਲਾਏ ਸਾਡੇ ਨਾਲ ਸੱਦਾ ਦੇਵੇ, ਸਾਨੂੰ ਸੱਦੇ ਔਰ ਅਸੀਂ ਹਰ ਗੱਲ ਲਈ ਮੀਟਿੰਗ ਲਈ ਕਰਨ ਆਵਾਂਗੇ। ਜਦੋਂ ਕੋਈ ਸਾਂਝਾ ਮੁੱਦਾ ਉੱਠੇਗਾ, ਸਾਰੇ ਤੁਹਾਨੂੰ ਇਕਜੁੱਟ ਦਿਸਣਗੇ। ਲੜਾਈ ਇਹ ਨਹੀਂ ਹੁੰਦੀ, ਕਿਸੇ ਨੇ ਕਿਸੇ ਦਾ ਕੋਈ ਵੱਡਾ, ਬਹੁਤ ਵੱਡਾ ਨਿੱਜੀ ਨੁਕਸਾਨ ਨਹੀਂ ਕੀਤਾ। ਅਸਲ ਫਰਕ ਕਿੱਥੇ ਖੜਾ ਹੈ? ਫਰਕ ਇੱਥੇ ਖੜਾ ਹੁੰਦਾ ਹੈ ਕਿ ਕੌਣ ਕਿਹੜੀਆਂ ਮੰਗਾਂ ਨਾਲ ਸਹਿਮਤ ਹੈ।
ਕਿਉਂ ਉਹਨਾਂ ਨੂੰ ਕਹਿਣਾ ਪਿਆ ਕਿ ਕਰੋੜਾਂ ਦਾ ਘਪਲਾ ਹੋ ਗਿਆ ਜੀ, ਲੰਗਰ ਵੀ, ਦੁੱਧ ਵੀ ਵੇਚਤਾ ਇਹਨਾਂ ਨੇ, ਰਸਦ ਵੀ ਵੇਚਤੀ, ਕਿਉਂ ਉਹਨਾਂ ਨੂੰ ਭਰੋਸਾ ਉੱਠ ਗਿਆ?
ਕੇਂਦਰ ਨਾਲ ਮੀਟਿੰਗ ਹੋ ਰਹੀ ਹੈ, ਕੇਂਦਰ ਨਾਲ ਮੀਟਿੰਗ ਦੀ ਡੇਟ ਪਈ ਹੈ। ਅਸੀਂ ਐਡੀ ਛੇਤੀ ਏਕਤਾ ਦੇ ਖਿੰਡਾਅ ਦਾ, ਖਿਲਰੀ ਹੋਈ ਏਕਤਾ ਦਾ ਸਬੂਤ ਦੇ ਰਹੇ ਹਾਂ ਬੋਲ ਕੇ। ਅਸੀਂ ਕਿਹਦੇ ਹੱਕ 'ਚ ਭੁਗਤ ਰਹੇ ਹਾਂ? ਕੀ ਕਿਸਾਨਾਂ ਦੇ ਹੱਕ 'ਚ ਭੁਗਤ ਰਹੇ ਹਾਂ ਜਾਂ ਅਸੀਂ ਸਰਕਾਰ ਦੇ ਹੱਕ 'ਚ ਭੁਗਤ ਰਹੇ ਹਾਂ?
ਇੱਕ ਤਾਂ ਉਹਨਾਂ ਅਫਸਰਾਂ ਤੋਂ ਪਾਣੀ ਪੀਣਾ ਜਿਹਨਾਂ ਦੇ ਉੱਪਰ ਕਿਹਾ ਜਾਂਦਾ ਕਿ ਇਹਨਾਂ ਨੇ ਮੋਰਚਾ ਖਦੇੜਿਆ, ਉਸ ਤੋਂ ਬਾਅਦ ਫਿਰ ਗੁਲਦਸਤਾ ਲੈਣਾ। ਕਹਿੰਦੇ ਗੁਲਦਸਤਾ ਲੈਣਾ ਕਿਹੜੀ ਜੰਗ ਜਿੱਤ ਲਈ ਸੀ ਤੁਸੀਂ ਨੇ ਵੀ ਗੁਲਦਸਤਾ ਲੈ ਲਓ?
ਮੇਰੇ ਫੋਰਮ ਦੇ ਲੀਡਰ ਮੈਨੂੰ ਪਾਣੀ ਪਿਆਉਣ ਆਏ ਨੇ। ਅਗਰ ਉੱਥੇ ਖੜੇ ਕਿਸੇ ਅਧਿਕਾਰੀ ਨੇ ਉਹਨੂੰ ਗਲਾਸ ਨੂੰ ਜਾਂ ਭਾਂਡੇ ਨੂੰ ਹੱਥ ਲਾਇਆ ਹੈ ਤਾਂ ਮੈਨੂੰ ਲੱਗਦਾ ਕੋਈ ਬਹੁਤ ਵੱਡੀ ਉਹ ਗੱਲ ਨਹੀਂ ਹੈ। ਉਹੀ ਅਧਿਕਾਰੀ ਨੇ ਜਿਹੜੇ ਅਧਿਕਾਰੀ ਸਾਡੇ ਸਰਕਾਰ ਨਾਲ ਗੱਲਬਾਤ ਕਰਕੇ ਸਾਡੇ ਆਗੂਆਂ ਨੂੰ ਥਾਣਿਆਂ ਚੋਂ ਬਾਹਰ ਕਢਵਾ ਰਹੇ, ਜੇਲ੍ਹਾਂ ਚੋਂ ਬਾਹਰ ਕਢਵਾ ਰਹੇ ਨੇ।
ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰਾਂ ਦੀ ਇੱਕ ਵਾਰ ਫਿਰ ਮੀਟਿੰਗ ਹੋਈ ਆ। ਜਿਸ ਤਰੀਕੇ ਦੇ ਨਾਲ 4 ਮਈ ਵਾਲੀ ਮੀਟਿੰਗ ਮੁਲਤਵੀ ਹੋਈ ਆ, ਤਾਂ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਮੁੜ ਮੰਥਨ ਕੀਤਾ ਤੇ ਆਪਣੇ ਸਟੈਂਡ ਨੂੰ ਫਿਰ ਦੁਹਰਾਇਆ ਕਿ ਜਦੋਂ ਤੱਕ ਪੰਜਾਬ ਸਰਕਾਰ ਦੇ ਨੁਮਾਇੰਦੇ ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ, ਅਸੀਂ ਉਸ ਮੀਟਿੰਗ ਦੇ ਵਿੱਚ ਨਹੀਂ ਜਾਵਾਂਗੇ। ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਕਈ ਅਹਿਮ ਫੈਸਲੇ ਲਏ ਨੇ, ਚਾਹੇ ਤੁਸੀਂ ਨੇ ਉਹ ਸਟੈਂਡ ਵੀ ਆਪਣਾ ਮੁੜ ਕਲੀਅਰ ਕਰ ਦਿੱਤਾ ਕਿ ਜੇਕਰ ਪੰਜਾਬ ਸਰਕਾਰ ਦੇ ਨੁਮਾਇੰਦੇ ਜਾਣਗੇ, ਅਸੀਂ ਮੀਟਿੰਗ ਦੇ ਵਿੱਚ ਨਹੀਂ ਜਾਵਾਂਗੇ।
ਸ਼ਬਦਾਂ ਦਾ ਫਰਕ ਹੈ, ਗੱਲ ਅਸੀਂ ਵੀ ਉਹੀ ਕਹੀ ਹੈ। ਅਸੀਂ ਇਹ ਕਿਹਾ ਹੈ ਕਿ ਭਾਰਤ ਸਰਕਾਰ ਅਗਰ ਸੀਰੀਅਸ ਹੈ, ਸੰਜੀਦਾ ਹੈ ਕਿਸਾਨਾਂ ਦਾ ਮਸਲਾ ਹੱਲ ਕਰਨ ਲਈ, ਤਾਂ ਅਸੀਂ ਕਿਸਾਨ ਵੀ ਗੱਲਬਾਤ ਲਈ ਤਿਆਰ ਨੇ, ਇਹ ਗੱਲਬਾਤ ਤੋਂ ਪਿੱਛੇ ਨਹੀਂ ਹਟਣਗੇ। ਪਰ ਜਿਹੜੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਹੈ, ਸਾਡਾ ਵਿਸ਼ਵਾਸ ਤੋੜਿਆ ਹੈ, ਔਰ ਜਿੰਨੀ ਦੇਰ ਤੱਕ ਉਹ ਵਿਸ਼ਵਾਸ ਮੁੜ ਬਹਾਲ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਉਚਿਤ ਨਹੀਂ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਅਗਰ ਸੀਰੀਅਸ ਹੈ ਇਹਨਾਂ ਗੱਲਾਂ ਲਈ ਤਾਂ ਪੰਜਾਬ ਸਰਕਾਰ ਨੂੰ ਬਿਨਾਂ ਬੁਲਾਏ ਸਾਡੇ ਨਾਲ ਸੱਦਾ ਦੇਵੇ, ਸਾਨੂੰ ਸੱਦੇ ਔਰ ਅਸੀਂ ਹਰ ਗੱਲ ਲਈ ਮੀਟਿੰਗ ਲਈ ਕਰਨ ਆਵਾਂਗੇ, ਆਉਣ ਲਈ ਅਸੀਂ ਤਿਆਰ ਹਾਂ। ਅਸੀਂ ਇਹ ਗੱਲ ਕਹੀ।
ਸੰਘੀ ਢਾਂਚੇ ਦਾ ਹਵਾਲਾ ਦੇ ਰਹੀ ਹੈ ਕੇਂਦਰ। ਕੇਂਦਰ ਕਹਿ ਰਹੀ ਹੈ ਕਿ ਸਰਕਾਰ ਦੇ ਪੰਜਾਬ ਦੇ ਨੁਮਾਇੰਦਿਆਂ ਨੂੰ ਸ਼ਾਮਲ ਹੀ ਕਰਨਾ ਪਏਗਾ। ਸੰਘੀ ਢਾਂਚੇ ਦਾ ਹਵਾਲਾ ਕੇਂਦਰ ਦੇ ਵੱਲੋਂ ਚਿੱਠੀ ਦੇ ਵਿੱਚ ਦਿੱਤਾ ਗਿਆ।
ਦੇਖੋ, ਅਗਰ ਸੰਘੀ ਢਾਂਚੇ ਦੀ ਗੱਲ ਕਰਨੀ ਹੋਵੇ ਤਾਂ ਪਹਿਲੀ ਤਾਂ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਚੰਗੀ ਤਰ੍ਹਾਂ ਸਮਝਦੇ ਹੋ ਕਿ BBMB ਦੇ ਵਿੱਚੋਂ ਪੰਜਾਬ ਦਾ ਹਿੱਸਾ ਸ਼ੇਅਰ ਘਟਾਇਆ ਗਿਆ, ਮੈਂਬਰਾਂ ਦੀ ਗਿਣਤੀ ਘਟਾਈ ਗਈ। ਕੀ ਉਹ ਸੰਘੀ ਢਾਂਚੇ ਦਾ ਧਿਆਨ ਰੱਖਿਆ ਗਿਆ? ਪਿੱਛੇ ਤਿੰਨ ਕਾਨੂੰਨ ਆਏ, ਐਗਰੀਕਲਚਰ ਸਟੇਟ ਸਬਜੈਕਟ ਹੈ, ਉਹਨੂੰ ਕੇਂਦਰ ਨੇ ਆਪਣੇ ਹੱਥਾਂ 'ਚ ਲਿਆ, ਆਪਣੀਆਂ ਅੱਖਾਂ ਦੇ ਸਾਹਮਣੇ ਹੈ। ਤਾਂ ਫਿਰ ਜੇ ਇਹ ਕੀਤਾ ਗਿਆ ਕਿ ਉਸ ਵੇਲੇ ਸੰਘੀ ਢਾਂਚੇ ਦਾ ਧਿਆਨ ਰੱਖਿਆ ਗਿਆ? ਪੰਜਾਬ ਬਹੁਤ ਚਿਰ ਤੋਂ ਮੰਗ ਕਰ ਰਿਹਾ ਹੈ ਕਿ ਜਿਹੜੀਆਂ ਸੰਵਿਧਾਨ ਦੇ ਮੁਤਾਬਕ ਦਿੱਤੇ ਹੋਏ ਸਾਡੇ ਅਧਿਕਾਰ ਹੈ, ਉਹ ਸਾਡੇ ਬਹਾਲ ਕੀਤੇ ਜਾਣ। ਹੁਣ ਤਾਂ ਅਦਰ ਸਟੇਟਾਂ ਨੇ ਵੀ ਕਹਿਣਾ ਸ਼ੁਰੂ ਕਰ ਲਿਆ, ਤਾਂ ਕਿ ਉੱਥੇ ਫਿਰ ਸੰਘੀ ਢਾਂਚਾ ਯਾਦ ਨਹੀਂ ਆ ਰਿਹਾ। ਸੋ ਇਸ ਸੰਘੀ ਢਾਂਚੇ ਦੀਆਂ ਗੱਲਾਂ ਕਰਨੀਆਂ ਮਤਲਬ ਮੈਨੂੰ ਲੱਗਦਾ ਬਹੁਤੀਆਂ ਕੋਈ ਉਚਿਤ ਨਹੀਂ। ਇਹ ਤਾਂ ਸਿਰਫ ਮੈਨੂੰ ਜੋ ਅਸੀਂ ਸਮਝਦੇ ਹਾਂ ਕਿ ਅਸਲ ਇਹ ਜਿਹੜਾ ਮਗਰਮੱਛ ਦੇ ਹੰਝੂ ਵਹਾਏ ਸਾਡੇ ਖੇਤੀਬਾੜੀ ਮੰਤਰੀ ਨੇ ਉਸ ਦਿਨ 19 ਤਰੀਕ ਨੂੰ ਜਦੋਂ ਸਾਡੇ ਤੇ ਹਮਲਾ ਹੋਇਆ ਹੈ, ਉਹ ਸਪਸ਼ਟ ਕਰਤਾ ਅੱਜ ਉਹਨਾਂ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਉਸ ਸਾਰੇ ਐਕਸ਼ਨ ਦੇ ਵਿੱਚ, ਉਸ ਸਾਰੇ ਦੇ ਸਾਰੇ ਪ੍ਰੋਗਰਾਮ ਦੇ ਵਿੱਚ ਨਾਲ ਸੀ, ਸਿੱਧ ਕਰਤਾ। ਔਰ ਅੱਜ ਉਹਨਾਂ ਨੂੰ ਨਾਲ ਲੈ ਕੇ ਬੈਠਣਾ ਇੱਕ ਮਤਲਬ ਮੀਟਿੰਗ ਤੋਂ ਭੱਜਣ ਦਾ ਤਰੀਕਾ ਲੱਭਿਆ ਜਾ ਰਿਹਾ ਹੈ ਸੈਂਟਰ ਗਵਰਨਮੈਂਟ ਵੱਲੋਂ। ਨਹੀਂ ਤਾਂ ਪਹਿਲਾਂ ਜੇ ਪਿਛਲੇ ਅੰਦੋਲਨ ਦੇ ਵਿੱਚ ਜਦੋਂ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਸਰਕਾਰ ਨਾਲ, ਉਦੋਂ ਕਿਹੜਾ ਮਤਲਬ ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਵਿੱਚ ਬੈਠੀ ਹੁੰਦੀ ਸੀ? ਕੇਂਦਰ ਨਾਲ ਮਸਲਾ ਸਾਡਾ ਕੇਂਦਰ ਨੇ ਹੱਲ ਕਰਨਾ ਹੈ। ਪੰਜਾਬ ਦਾ ਮੁੱਖ ਮੰਤਰੀ ਬਹੁਤ ਵਾਰੀ ਇਹ ਕਹਿ ਚੁੱਕਿਆ ਹੈ ਕਿ ਇਹ ਮੰਗਾਂ ਕੇਂਦਰ ਦੀਆਂ ਨੇ, ਪੰਜਾਬ ਨਾਲ ਇਹਨਾਂ ਦਾ ਕੀ ਸੰਬੰਧ? ਤੇ ਜੇ ਮੰਗਾਂ ਕੇਂਦਰ ਦੀਆਂ, ਪੰਜਾਬ ਨਾਲ ਉਹਦਾ ਸੰਬੰਧ ਹੀ ਨਹੀਂ, ਤਾਂ ਫਿਰ ਪੰਜਾਬ ਸਰਕਾਰ ਨੇ ਉਹ 'ਚ ਬੈਠ ਕੇ ਵੀ ਕੀ ਕਰਨਾ ਹੈ? ਕੀ ਮਤਲਬ ਹੈ ਉਹਨਾਂ ਦਾ? ਕੀ ਮਨਾਉਣਾ ਪੰਜਾਬ ਸਰਕਾਰ ਤੋਂ ਉਹਦੇ 'ਚ ਉਹਨਾਂ ਨੇ? ਸੋ ਇਹ ਗੱਲਾਂ ਸਾਰੀਆਂ ਮਤਲਬ ਮੈਨੂੰ ਲੱਗਦਾ ਹੈ ਕਿ ਆ ਭਾਈਵਾਲੀ ਨੂੰ ਮਤਲਬ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਆਪਸੀ ਭਾਈਵਾਲੀ ਨੂੰ, ਆਪਸੀ ਜਿਹੜੇ ਇੱਕ ਦੂਜੇ ਦੇ ਉੱਤੇ ਅਹਿਸਾਨ ਕੀਤੇ ਨੇ ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ।
ਕੀ ਹੁਣ ਦੀ ਸਥਿਤੀ ਕਹਿ ਰਹੀ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ, ਚਾਹੇ ਸੰਯੁਕਤ ਕਿਸਾਨ ਮੋਰਚਾ ਹੋਵੇ ਜਾਂ ਫਿਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੋਵੇ ਜਾਂ ਕਿਸਾਨ ਮਜ਼ਦੂਰ ਮੋਰਚਾ ਹੋਵੇ, ਕਿ ਇਕੱਠੇ ਹੋ ਕੇ ਆਪਾਂ ਨੂੰ ਅੰਦੋਲਨ ਲੜਨਾ ਪਏਗਾ? ਕੀ ਸਥਿਤੀ ਕੀ ਕਹਿ ਰਹੀ ਹੈ ਹੁਣ?
ਦੇਖੋ, ਸਥਿਤੀ ਸਮੇਂ-ਸਮੇਂ ਦੇ ਮੁਤਾਬਕ ਸਾਡਾ ਪਹਿਲਾਂ ਵੀ ਅਸੀਂ ਇਕੱਠਿਆਂ ਨੇ ਲੜਿਆ। ਜਦੋਂ ਕੋਈ ਸਾਂਝਾ ਮੁੱਦਾ ਉੱਠੇਗਾ, ਸਾਰੇ ਤੁਹਾਨੂੰ ਇਕਜੁੱਟ ਦਿਸਣਗੇ। ਲੜਾਈ ਇਹ ਨਹੀਂ ਹੁੰਦੀ ਕਿਸੇ ਨੇ ਕਿਸੇ ਦਾ ਕੋਈ ਵੱਡਾ, ਬਹੁਤ ਵੱਡਾ ਨਿੱਜੀ ਨੁਕਸਾਨ ਨਹੀਂ ਕੀਤਾ। ਅਸਲ ਫਰਕ ਕਿੱਥੇ ਖੜਾ ਹੈ? ਫਰਕ ਇੱਥੇ ਖੜਾ ਹੁੰਦਾ ਹੈ ਕਿ ਕੌਣ ਕਿਹੜੀਆਂ ਮੰਗਾਂ ਨਾਲ ਸਹਿਮਤ ਹੈ। ਬਸ ਜਦੋਂ ਕੋਈ ਮੰਗ ਨਾਲ ਸਹਿਮਤ ਨਾ ਹੋਵੇ, ਉੱਥੇ ਫਿਰ ਸਾਥ ਨਹੀਂ ਦਿੱਤਾ ਜਾਂਦਾ। ਅਸੀਂ ਕਿਸੇ ਮੰਗ ਨਾਲ ਨਾ ਸਹਿਮਤ ਹੋਈਏ ਤਾਂ ਉਸ ਮੰਗ ਨੂੰ ਅਸੀਂ ਨਹੀਂ ਸਹਿਯੋਗ ਕਰਾਂਗੇ। ਅਸੀਂ ਕਹਾਂਗੇ ਵੀ ਸਾਡੇ ਤੇ ਮੰਗ ਹੀ ਨਹੀਂ। ਅਗਰ ਉਹਨਾਂ ਵੀਰਾਂ ਨੂੰ ਲੱਗਿਆ ਹੈ ਕਿ ਕਿਸਾਨਾਂ ਨੂੰ MSP ਨਹੀਂ ਚਾਹੀਦੀ, ਕਿਸਾਨਾਂ ਦੀ ਕਰਜ਼ ਮੁਕਤੀ ਨਹੀਂ ਚਾਹੀਦੀ, ਤਾਂ ਫਿਰ ਉਹ ਕਿਉਂ ਮਤਲਬ ਸਾਡਾ ਸਾਥ ਦੇਣਗੇ? ਸੋ ਇੰਨਾ ਕੀ ਗੱਲ ਹੈ, ਹੋਰ ਇਹ ਤੋਂ ਵੱਡੀ ਗੱਲ ਨਹੀਂ ਕੋਈ ਲੜਾਈ ਨਹੀਂ।
ਮੰਗਾਂ ਦੇ ਬਖਰੇਵੇਂ ਨੇ, ਜਾਣੀ ਆਪਸੀ ਬਖਰੇਵੇਂ ਨਹੀਂ ਹੈ ਕੋਈ।
ਹਾਂ, ਆਪਸੀ ਕੋਈ ਕਿਸੇ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਮੁੱਦਿਆਂ ਦੀ ਗੱਲ ਹੈ।
ਤੁਹਾਡੇ ਮੋਰਚੇ ਦੇ ਲੀਡਰ ਨੇ, ਚਾਹੇ ਇੰਦਰਜੀਤ ਸਿੰਘ ਕੋਟਬੁੱਢਾ ਦੇ ਬਿਆਨ ਦੀ ਚਰਚਾ ਹੋ ਰਹੀ ਆ, ਸੁਖਜਿੰਦਰ ਖੋਸਾ ਦੇ ਬਿਆਨ ਦੀ ਚਰਚਾ ਹੋਈ ਆ, ਕਿਉਂ ਉਹਨਾਂ ਨੂੰ ਭਰੋਸਾ ਉੱਠ ਗਿਆ? ਕਿਉਂ ਉਹਨਾਂ ਨੂੰ ਕਹਿਣਾ ਪਿਆ ਕਿ ਕਰੋੜਾਂ ਦਾ ਘਪਲਾ ਹੋ ਗਿਆ ਜੀ, ਲੰਗਰ ਵੀ, ਦੁੱਧ ਵੀ ਵੇਚਤਾ ਇਹਨਾਂ ਨੇ, ਰਸਦ ਵੀ ਵੇਚਤੀ? ਕਿਉਂ ਉਹਨਾਂ ਨੂੰ ਭਰੋਸਾ ਉੱਠ ਗਿਆ? ਕਿਉਂ ਉਹਨਾਂ ਨੇ ਇਸ ਤਰ੍ਹਾਂ ਦੇ ਬਿਆਨ ਦਿੱਤੇ?
ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਨਾ ਵੀ ਕਿਉਂ ਹੋਇਆ। ਜੋ ਅਸੀਂ ਉੱਥੇ ਦੇਖਦੇ ਹਾਂ, ਅਸੀਂ ਤਾਂ ਉਨੀ ਕੁ ਗੱਲ ਕਰਾਂਗੇ। ਪਹਿਲੀ ਤਾਂ ਗੱਲ ਹੈ ਕਿ ਜਿਹੜਾ ਪੱਤਰਕਾਰ ਸਾਡੇ ਵੀਰ ਦੀ ਇੰਟਰਵਿਊ ਲੈ ਕੇ ਆਇਆ ਹੈ, ਉਹ ਕਿੱਥੋਂ ਗਿਆ ਹੈ? ਕੀ ਮੋਗੇ ਇੰਟਰਵਿਊ ਹੋ ਰਹੀ ਹੈ, ਮੋਗੇ ਪੱਤਰਕਾਰ ਨਹੀਂ ਹੈ? ਉਹ ਚੰਡੀਗੜ੍ਹ ਤੋਂ ਸਪੈਸ਼ਲ ਪੱਤਰਕਾਰ ਗਿਆ ਇੰਟਰਵਿਊ ਲੈਣ, ਉਹ ਕਿਹਦੇ ਇਸ਼ਾਰੇ ਤੇ ਗਿਆ ਹੈ? ਸਵਾਲ ਇਹ ਨਹੀਂ। ਅਸੀਂ ਇਹ ਕਹਿ ਰਹੇ ਹਾਂ ਕਿ 27 ਤਰੀਕ ਨੂੰ ਚਿੱਠੀ ਲਿਖਦੇ ਹਾਂ ਕਿ ਅਸੀਂ ਸਰਕਾਰ ਨੂੰ ਮੀਟਿੰਗ 'ਚ ਨਹੀਂ ਬਿਠਾਉਣਾ, ਪੰਜਾਬ ਸਰਕਾਰ ਨੂੰ। ਫਿਰ ਇਹ ਬਿਆਨ ਹੋਣੇ ਸ਼ੁਰੂ ਹੋ ਜਾਂਦੇ ਆ। ਇਹਦਾ ਕੀ ਸੰਦੇਸ਼ ਜਾਂਦਾ ਹੈ? ਅਗਲੀ ਗੱਲ, ਵੀਰਾਂ ਨੂੰ ਇਹ ਵੀ ਧਿਆਨ ਨਹੀਂ ਰਿਹਾ ਕਿ ਹਜੇ ਕੇਂਦਰ ਨਾਲ ਮੀਟਿੰਗ ਹੋ ਰਹੀ ਹੈ, ਕੇਂਦਰ ਨਾਲ ਮੀਟਿੰਗ ਦੀ ਡੇਟ ਪਈ ਹੈ। ਅਸੀਂ ਐਡੀ ਛੇਤੀ ਏਕਤਾ ਦੇ ਖਿੰਡਾਅ ਦਾ, ਖਿਲਰੀ ਹੋਈ ਏਕਤਾ ਦਾ ਸਬੂਤ ਦੇ ਰਹੇ ਹਾਂ ਬੋਲ ਕੇ। ਅਸੀਂ ਕਿਹਦੇ ਹੱਕ 'ਚ ਭੁਗਤ ਰਹੇ ਹਾਂ? ਕੀ ਕਿਸਾਨਾਂ ਦੇ ਹੱਕ 'ਚ ਭੁਗਤ ਰਹੇ ਹਾਂ ਜਾਂ ਅਸੀਂ ਸਰਕਾਰ ਦੇ ਹੱਕ 'ਚ ਭੁਗਤ ਰਹੇ ਹਾਂ? ਸਵਾਲ ਇਹ ਹੈ। ਅਸੀਂ ਰਿਵਿਊ ਕਰਨਾ ਹੈ। ਇਹੀ ਵੀਰ 24 ਤਰੀਕ ਨੂੰ ਸਾਡੇ ਨਾਲ ਮੀਟਿੰਗ ਦੇ ਵਿੱਚ ਬੈਠੇ ਨੇ, ਕੋਟਬੁੱਢਾ ਜੀ ਤਾਂ ਬੈਠੇ ਨੇ ਉੱਥੇ, ਨਹੀਂ ਇਹ ਗੱਲ ਕਰਦੇ ਕੋਈ। 24 ਤਰੀਕ ਨੂੰ ਨਹੀਂ ਇਹ ਕਰਦੇ, ਲੇਕਿਨ 27 ਤਰੀਕ ਤੋਂ ਬਾਅਦ ਸਾਡੇ ਵੀਰ ਨੂੰ ਪਤਾ ਨਹੀਂ ਕਿਉਂ ਇੰਨਾ ਗੁੱਸਾ ਆ ਗਿਆ ਸਾਡੇ ਤੇ।
ਕੋਟਬੁੱਢਾ ਮੀਟਿੰਗ 'ਚ ਹੈ ਸੀ 24 ਦੇ ਵਿੱਚ?
24 ਦੀ ਮੀਟਿੰਗ ਦੇ ਵਿੱਚ ਸੀ ਸਾਡੇ ਨਾਲ।
ਉੱਥੇ ਨਹੀਂ ਗੱਲਬਾਤ ਰੱਖੀ ਕੋਈ?
ਮੈਂ ਉਹੀ ਤਾਂ ਮੈਂ ਗੱਲ ਕਰਦਾ ਕਿ ਉੱਥੇ ਅਸੀਂ ਸਗੋਂ ਇਹ ਕਹਿ ਰਹੇ ਹਾਂ, ਉੱਥੇ ਅਸੀਂ ਇਹ ਕਿਹਾ ਇਹਨਾਂ ਨੂੰ ਕਿ ਰਿਵਿਊ ਕਰਾਂਗੇ ਬਹੁਤ ਜਲਦੀ, ਭਾਈ ਤਿਆਰੀ ਆਪਦੀ ਕਰ ਲਓ।
ਇਹਨਾਂ ਦੇ ਬਿਆਨ ਪਿੱਛੇ ਕੋਈ ਸਾਜ਼ਿਸ਼ ਹੈ ਫਿਰ?
ਦੇਖੋ, ਮੈਨੂੰ ਲੱਗਦਾ ਤੁਹਾਨੂੰ ਸਾਡੇ ਨਾਲੋਂ ਵੱਧ ਮਤਲਬ ਪਰਖ ਆ ਜਾਂਦੀ ਹੈ ਇਸ ਗੱਲ ਦੀ। ਮੈਂ ਕਹਾਂ ਤਾਂ ਮੈਨੂੰ ਲੱਗਦਾ ਠੀਕ ਨਹੀਂ ਹੈ। ਇਹ ਤਾਂ ਤੁਸੀਂ ਲੱਭੋ ਵੀ ਕੀ ਹੈ। ਤੁਹਾਨੂੰ ਜਿਹੜੀ ਗੱਲ ਹੈ ਮੈਂ ਦੱਸਤੀ ਹਾਂ ਦੋ ਗੱਲਾਂ।
ਜਦੋਂ ਇਹ ਮੋਰਚੇ ਦੇ ਲੀਡਰ ਬੋਲੇ, ਉਸ ਤੋਂ ਬਾਅਦ ਮੀਟਿੰਗ ਵੀ ਮੁਲਤਵੀ ਹੋਈ ਹੈ, ਕੀ ਉਹ ਕਾਰਨਾਂ ਕਰਕੇ ਕਿ ਸਰਕਾਰ ਨੂੰ ਵੀ ਭਾਂਪ ਗਈ ਹੈ ਵੀ ਹੁਣ ਮੋਰਚਾ ਖਤਮ ਹੋ ਗਿਆ, ਲੀਡਰ ਵੀ ਵੱਖੋ ਵੱਖਰੇ ਹੋ ਗਏ, ਬਿਆਨਬਾਜ਼ੀ ਹੋਣ ਲੱਗੀ ਵਿੱਚੋਂ?
ਕੁਦਰਤੀ ਐ ਗੱਲ ਇਹ, ਜਿਹਦੇ ਨਾਲ ਲੜ ਰਹੇ ਰਹੇ ਹੋਈਏ, ਅਗਰ ਘਰ ਪਾਟ ਜੇ ਤਾਂ ਫਿਰ ਜਿਹੜਾ ਅਗਲਾ ਦੁਸ਼ਮਣ ਤਕੜਾ ਹੋ ਜਾਂਦਾ ਹੈ, ਉਹ ਫਿਰ ਤਕੜਾ ਹੋ ਕੇ ਲਲਕਾਰਾ ਮਾਰਦਾ ਹੈ। ਇਹ ਤਾਂ ਸੁਭਾਵਿਕ ਹੈ। ਇਹ ਉਹਦੇ ਚੋਂ ਮਤਲਬ ਕੇਂਦਰ ਨੇ ਆਪਦਾ ਉਹਦਾ ਫਾਇਦਾ ਚੱਕਣਾ ਸੀ, ਚੱਕਿਆ।
ਤੁਹਾਡੇ ਇੱਕ ਦੋ ਫੈਸਲਿਆਂ ਤੇ ਕਿਸਾਨਾਂ ਦੇ ਵਿੱਚ ਰੋਸ ਆ, ਤੁਹਾਡੀ ਜਥੇਬੰਦੀਆਂ ਦੇ ਕਿਸਾਨਾਂ ਦੇ ਵਿੱਚ ਅਕਸਰ ਕਈ ਵਾਰ ਗੱਲ ਹੋ ਜਾਂਦੀ ਆ। ਇੱਕ ਤਾਂ ਉਹਨਾਂ ਅਫਸਰਾਂ ਤੋਂ ਪਾਣੀ ਪੀਣਾ ਜਿਹੜਾ ਤੇ ਉੱਪਰ ਕਿਹਾ ਜਾਂਦਾ ਕਿ ਇਹਨਾਂ ਨੇ ਮੋਰਚਾ ਖਦੇੜਿਆ, ਉਸ ਤੋਂ ਬਾਅਦ ਫਿਰ ਗੁਲਦਸਤਾ ਲੈਣਾ, ਕਹਿੰਦੇ ਗੁਲਦਸਤਾ ਲੈਣਾ ਕਿਹੜੀ ਜੰਗ ਜਿੱਤ ਲਈ ਸੀ ਤੁਸੀਂ ਨੇ ਵੀ ਗੁਲਦਸਤਾ ਲੈ ਰਹੇ। ਤੁਹਾਡੇ ਕਿਸਾਨਾਂ ਦੇ ਸਵਾਲ ਨੇ, ਸਾਨੂੰ ਕਈ ਵਾਰ ਪੁੱਛਦੇ ਨੇ ਕਿ ਯਾਰ ਇਹ ਬੜਾ ਗਲਤ ਕੀਤਾ, ਮਨ 'ਚ ਬੜਾ ਰੋਸ ਆ ਉਹਨਾਂ ਦਾ।
ਮੈਂ ਇਹਦਾ ਗੱਲ ਦੱਸਦਾ, ਦੇਖੋ, ਜਿਸ ਵੇਲੇ ਪਾਣੀ ਪੀਤਾ ਹੈ, ਪਹਿਲੀ ਤਾਂ ਗੱਲ ਹੈ ਕਿ ਉਸ ਵੇਲੇ ਦੇ ਜਿਹੜੀ ਸਿਚੁਏਸ਼ਨ ਸੀ, ਉਹ ਮੇਰਾ ਖਿਆਲ ਹੈ ਉਹ ਤੁਹਾਨੂੰ ਵੀਡੀਓ ਦੱਸਦੀ ਹੋਏਗੀ ਕਿਸ ਹਾਲਾਤ 'ਚ ਹੈ। ਮੇਰੇ ਫੋਰਮ ਦੇ ਲੀਡਰ ਮੈਨੂੰ ਪਾਣੀ ਪਿਆਉਣ ਆਏ ਨੇ। ਅਗਰ ਉੱਥੇ ਖੜੇ ਕਿਸੇ ਅਧਿਕਾਰੀ ਨੇ ਉਹਨੂੰ ਗਲਾਸ ਨੂੰ ਜਾਂ ਭਾਂਡੇ ਨੂੰ ਹੱਥ ਲਾਇਆ ਹੈ, ਤਾਂ ਮੈਨੂੰ ਲੱਗਦਾ ਕੋਈ ਬਹੁਤ ਵੱਡੀ ਉਹ ਗੱਲ ਨਹੀਂ ਹੈ। ਉਹੀ ਅਧਿਕਾਰੀ ਨੇ ਜਿਹੜੇ ਅਧਿਕਾਰੀ ਸਾਡੇ ਸਰਕਾਰ ਨਾਲ ਗੱਲਬਾਤ ਕਰਕੇ ਸਾਡੇ ਆਗੂਆਂ ਨੂੰ ਥਾਣਿਆਂ ਚੋਂ ਬਾਹਰ ਕਢਵਾ ਰਹੇ, ਜੇਲ੍ਹਾਂ ਚੋਂ ਬਾਹਰ ਕਢਵਾ ਰਹੇ ਨੇ, ਸਾਡੇ ਨਾਲ ਮੀਡੀਏਟਰ ਦੇ ਤੌਰ ਦੇ ਉੱਤੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਉਹ ਤਾਂ ਰਿਟਾਇਰਮੈਂਟ ਨੇ ਹੁਣ, ਸਰਕਾਰ ਨੇ ਉਹ ਡਿਊਟੀ ਲਾਈ ਹੋਗੀ ਨਾ ਕਿ ਤੁਸੀਂ ਭਾਈ ਮਤਲਬ ਗੱਲਬਾਤ ਕਰੋ ਜਾਂ ਕਿਵੇਂ ਲੱਗੀ। ਉਹ ਆਏ, ਸਾਡੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਇਹ ਵੀ ਸਰਕਾਰ ਨਾਲ ਗੱਲਬਾਤ ਕਰਕੇ ਅਨਾਉਂਸਮੈਂਟ ਕਰਵਾਇਆ ਕਿ ਅਸੀਂ ਭਰਪਾਈ ਕਰਾਂਗੇ। ਤੇ ਜਿਹੜੇ ਮੀਡੀਏਟਰ ਨੇ, ਸਰਕਾਰ ਦੇ ਅਧਿਕਾਰੀ ਨਹੀਂ ਉਹ ਇਸ ਵੇਲੇ ਅੱਜ, ਉਹਨਾਂ ਨੇ ਜੇਕਰ ਹੱਥ ਲਾਤਾ ਤੇ ਮੈਂ ਸਮਝਦਾ ਕਿ ਐਡਾ ਵੱਡਾ ਮਤਲਬ ਬਵਾਲ ਖੜਾ ਕਰਨ ਵਾਲੀ ਕੋਈ ਗੱਲ ਨਹੀਂ ਸੀ। ਇਹ ਤਾਂ ਸਿਰਫ ਇੱਕ ਮੋਰਚੇ ਨੂੰ ਜਾਂ ਸਾਨੂੰ ਬਦਨਾਮ ਕਰਨ ਦੀ ਕੋਈ। ਦੂਜੀ ਰਹੀ ਗੱਲ ਤੁਹਾਡਾ ਗੁਲਦਸਤਾ, ਗੁਲਦਸਤਾ ਕਿਹਨੇ ਦਿੱਤਾ ਸਾਨੂੰ ਪਤਾ ਹੈ? ਉਹ ਗੁਲਦਸਤਾ ਜਿਹੜਾ ਦਿੱਤਾ ਹੈ, ਉਹ ਹਸਪੀਟਲ ਦੇ ਮੈਨੇਜਮੈਂਟ ਨੇ ਦਿੱਤਾ ਹੈ, ਡਾਕਟਰਾਂ ਨੇ ਦਿੱਤਾ ਹੈ, ਉਹ ਕੋਈ ਪ੍ਰਸ਼ਾਸਨ ਵੱਲੋਂ ਨਹੀਂ ਹੈ। ਔਰ ਉਸ ਹਸਪੀਟਲ ਦੀ ਇੱਕ ਮਰਿਆਦਾ ਹੈ ਕਿ ਉਹ ਜੋ ਮੈਨੂੰ ਪਤਾ ਲੱਗਿਆ ਕਿ ਜਿਹੜੇ ਵੀ ਮਰੀਜ਼ ਨੂੰ ਉਹ ਰਿਲੀਜ਼ ਕਰਦੇ ਆ, ਉਹ ਉਸੇ ਨੂੰ ਮਤਲਬ ਦਿੰਦੇ ਆ।
ਹਰ ਕਿਸੇ ਨੂੰ ਦਿੰਦੇ, ਜਾਣੀ ਕਿ ਉਹ ਗੁਲਦਸਤਾ ਦੇਣ ਸਮੇਂ ਉਹ ਅਧਿਕਾਰੀ ਉੱਥੇ ਮੌਜੂਦ ਸੀ, ਵਿੱਚ ਖੜ ਕੇ ਫੋਟੋ ਦੇ।
ਨਹੀਂ, ਮੇਰਾ ਖਿਆਲ ਹੈ ਅਧਿਕਾਰੀ ਹੋਣਗੇ ਉੱਥੇ, ਮਤਲਬ ਸ਼ਾਇਦ ਗੁਲਦਸਤਾ ਮਤਲਬ ਜਿਹੜਾ ਹਸਪੀਟਲ ਦੀ ਮੈਨੇਜਮੈਂਟ ਨੇ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਸੀ, ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਬਿਲਕੁਲ ਅਸੀਂ ਜਦੋਂ ਤੱਕ ਸਰਕਾਰ ਨਹੀਂ ਮੰਨਦੀ ਉਦੋਂ ਤੱਕ ਅਸੀਂ ਅੰਦੋਲਨ ਵੀ ਜਾਰੀ ਰੱਖਾਂਗੇ। ਦੂਜੇ ਪਾਸੇ ਗੁਲਦਸਤੇ ਤੇ ਜੋ ਵਿਵਾਦ ਸੀ ਦਾ, ਪਾਣੀ ਪੀਣ ਦਾ ਅਧਿਕਾਰੀਆਂ ਤੋਂ ਵਿਵਾਦ ਸੀ, ਉਸ ਤੇ ਵੀ ਬਿਲਕੁਲ ਸਾਫ਼ ਤੇ ਸਪਸ਼ਟ ਕੀਤਾ ਕਿ ਕਿਉਂ ਇਹ ਵਿਵਾਦ ਉੱਠਿਆ, ਕਿਵੇਂ ਲੋਕਾਂ ਨੂੰ ਇਸ ਦਾ ਭੁਲੇਖਾ ਲੱਗਿਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।